ਅੱਜ ਇੱਕ ਲਾਇਬ੍ਰੇਰੀ ਦਾ ਵੀ ਉਦਘਾਟਨ ਹੈ, ਜਿੱਥੇ ਜਿਹੜੀਆਂ ਮੁਕਾਬਲੇ ਦੀਆਂ ਪ੍ਰੀਖਿਆਵਾਂ ਨੇ, ਉਹਨਾਂ ਦੀ ਤਿਆਰੀ ਕਰਾਈ ਜਾਊਗੀ, ਕਿਉਂਕਿ ਜ਼ਮਾਨਾ ਕੰਪੀਟੀਸ਼ਨ ਦਾ ਹੋ ਗਿਆ ਤੇ ਹੁਣ ਆਪਾਂ ਨੂੰ ਪੜ੍ਹਾਈ ਦੇ ਵਿੱਚ ਜੇ ਅਪਡੇਟ ਨਹੀਂ ਰਵਾਂਗੇ ਤਾਂ ਪਿੱਛੇ ਰਹਿ ਜਾਵਾਂਗੇ। ਸੋ ਲਾਇਬ੍ਰੇਰੀਆਂ ਪੂਰੇ ਪੰਜਾਬ ਦੇ ਵਿੱਚ ਅਸੀਂ ਬਣਾ ਰਹੇ ਹਾਂ। ਉਹ ਲਾਇਬ੍ਰੇਰੀਆਂ ਜਿਹੜੀਆਂ, ਉਹਦੇ ਵਿੱਚ ਸਿਲੇਬਸ ਦੀਆਂ ਕਿਤਾਬਾਂ ਵੀ ਰੱਖੀਆਂ ਜਾਂਦੀਆਂ ਨੇ। ਉੱਥੇ ਵੀ ਅੱਜ ਮੈਂ ਬੱਚਿਆਂ ਨੂੰ ਇਸ ਤੋਂ ਬਾਅਦ ਮਿਲੂੰਗਾ ਤੇ ਉਹੀ ਬੱਚੇ ਜਿਹੜੇ ਕੰਪੀਟੀਸ਼ਨ ਦੇ ਐਗਜ਼ਾਮ ਦੇਣਗੇ, ਉਹੀ ਆਪਣੇ ਜੂਨੀਅਰਸ ਨੂੰ ਵੀ ਨਾਲ ਨਾਲ ਪੜ੍ਹਾਉਣਗੇ। ਸੋ ਇੱਕ ਲੇਟੈਸਟ ਟੈਕਨੀਕ ਹੈ ਜਿਹੜੀ ਸਟੱਡੀ ਦੀ, ਉਹ ਵੀ ਇਸਤੇਮਾਲ ਕੀਤੀ ਜਾਊਗੀ ਤਾਂ ਕਿ ਇਹ ਇਲਾਕਾ ਜਿਹੜਾ ਉਹ ਪੜ੍ਹਾਈ ਪੱਖੋਂ ਵੀ, ਵਿਕਾਸ ਪੱਖੋਂ ਵੀ ਕਿਸੇ ਪੱਖੋਂ ਘੱਟ ਨਹੀਂ ਹੈਗਾ। ਵੈਸੇ ਹੀ ਪਹਿਲਾਂ ਇੱਕ ਮਿੱਥ ਬਣੀ ਹੋਈ ਸੀਗੀ ਇਲਾਕੇ ਬਾਰੇ, ਸੰਗਰੂਰ, ਮਾਨਸਾ, ਬਠਿੰਡਾ, ਕਿ ਪਤਾ ਨਹੀਂ ਸ਼ਾਇਦ ਟੇਲਾਂ ਤੇ ਰਹਿ ਗਏ ਜਾਂ ਪਿੱਛੇ ਰਹਿ ਗਏ, ਪਰ ਪ੍ਰਮਾਤਮਾ ਹਰੇਕ ਨੂੰ ਇੱਕੋ ਜਿਹਾ ਬਣਾ ਕੇ ਭੇਜਦਾ ਹੈ। ਬਸ ਲੋੜ ਇਹ ਹੈ ਕਿ ਅਸੀਂ ਆਪਣੇ ਸਕੂਲਾਂ ਨੂੰ ਕਿੰਨਾ ਅਪਡੇਟ ਕਰਦੇ ਹਾਂ, ਕਿੰਨਾ ਅਪਗ੍ਰੇਡ ਕਰਦੇ ਹਾਂ, ਸਾਡੇ ਟੀਚਰਸ ਜਿਹੜੇ ਨੇ ਉਹ ਕਿੰਨੇ ਕੁ ਅਪਗ੍ਰੇਡਡ ਨੇ, ਜਿਨ੍ਹਾਂ ਨੇ ਆਉਣ ਵਾਲੇ ਫਿਊਚਰ ਵਾਸਤੇ ਜਿਹੜੇ ਕੰਪੀਟੀਸ਼ਨ ਵਾਸਤੇ ਵੀ ਬੱਚੇ ਤੇ ਕੰਪੀਟੀਸ਼ਨ ਪਾਸ ਕਰਨ ਵਾਲੇ ਵੀ ਜਿਹੜੇ ਬੱਚੇ ਜਿਹੜੇ ਇੱਥੋਂ ਨਿਕਲ ਕੇ ਜਾਣਗੇ ਦੇਸ਼ ਦੇ ਵਿੱਚ ਅਲੱਗ-ਅਲੱਗ ਵੱਡੇ ਵੱਡੇ ਅਹੁਦਿਆਂ ਤੇ ਪੰਜਾਬ ਸਟੇਟ ਦੇ ਵਿੱਚ, ਉਹ ਆਪਣੀਆਂ ਸੇਵਾਵਾਂ ਨਿਭਾਉਣਗੇ। ਸੋ ਕਿਸੇ ਗੱਲੋਂ ਘੱਟ ਨਹੀਂ ਜਿਹੜਾ ਆਂਕਿਆ ਜਾਣਾ ਚਾਹੀਦਾ ਕਿਸੇ ਵੀ ਕਸਬੇ ਨੂੰ ਜਾਂ ਕਿਸੇ ਵੀ ਇਲਾਕੇ ਨੂੰ।